ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਦੋਸਤੋ, ਅੱਜ ਦੀ ਨਿੱਕੀ ਕੋਸ਼ਿਸ਼ ਆ, ਚੱਲੇ ਆ ਬਠਿੰਡੇ ਸ਼ਹਿਰ ਘੁੰਮਣ। ਦੀਦੀ ਹੁਣੀ ਆਏ ਆ, ਦੀਦੀ ਉਹਨਾਂ ਨਾਲ ਲੈ ਕੇ ਜਾਣਾ ਬਠਿੰਡੇ। ਉੱਥੇ ਆਪਣਾ ਬਲੌਗ ਤੇ ਬਾਹਲਾ ਤੁਹਾਨੂੰ ਬੋਰ ਨਹੀਂ ਕਰਨਾ। ਸਟਾਰਟਿੰਗ 'ਚ ਆਪਾਂ ਇੰਨੇ ਦੱਸਣਾ ਬਠਿੰਡੇ ਚੱਲੇ ਆ, ਬਠਿੰਡੇ ਘੁੰਮਾਂਗੇ ਤੇ ਤੁਹਾਨੂੰ ਵੀ ਨਾਲ ਘੁਮਾਵਾਂਗੇ ਤੇ ਬਲੌਗ ਦਾ ਬਹੁਤ ਘੈਂਟ ਹੋਣਾ। ਸਾਢੇ ਤਿੰਨ ਵਜੇ ਬਲੌਗ ਤੁਹਾਡੇ ਕੋਲੇ ਪਹੁੰਚ ਜਾਓ। ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚਲੋ ਮਿਲਦੇ ਆ ਜੀ, ਬਾਏ ਬਾਏ। ਚੱਲ ਪਿਆ ਬਠਿੰਡਾ ਸਾਹਿਬ ਨੂੰ ਜੀ, ਉਹ ਬਠਿੰਡਾ ਸ਼ਹਿਰ ਨੂੰ ਜੀ। ਬਠਿੰਡਾ ਸਾਹਿਬ ਨਹੀਂ ਹੈ, ਬਠਿੰਡਾ ਸ਼ਹਿਰ ਆ। ਫਰੀਦਕੋਟ ਸ਼ਹਿਰ ਜੀ ਪਹੁੰਚ ਗਏ ਫਰੀਦਕੋਟ ਸ਼ਹਿਰ ਤੇ ਅੱਗੇ ਕਾਫੀ ਵਾਟ ਪਈ ਆਪਣੀ। ਇੱਥੋਂ ਦੀਦੀ ਨੂੰ ਲੈਣਾ ਨਾਲ ਤੇ ਲੈ ਕੇ ਫਿਰ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਫਰੀਦਕੋਟ ਸ਼ਹਿਰ ਦੋਸਤੋ।
ਉਹਨੇ ਸੜਕ ਤੇ ਆ ਜਾਣਾ ਹਨਾ।
ਕਿ ਸੜਕ ਤੇ ਕਹਿੰਦੇ ਆ ਜਾਂਗੇ। ਹਾਂ,
ਘਰ ਫੋਨ ਆ ਜਾਣਾ ਬਾਪੂ ਨੂੰ ਮੁੜ ਜਾਂਦੇ।
ਕਰਿਓ ਫੋਨ ਤੁਸੀਂ, ਕਰਿਓ। ਤੇ ਆਪਾਂ ਪਹੁੰਚ ਗਏ ਫਰੀਦਕੋਟ ਸ਼ਹਿਰ ਵਿੱਚ। ਤੁਹਾਨੂੰ ਦੱਸਿਆ ਜਿਸ ਤਰ੍ਹਾਂ ਇੱਥੇ ਦੀਦੀ ਦੂਜੇ ਆ ਰਹੇ, ਉਹਨੇ ਕਰਦੇ ਪਏ ਵੇਟ, ਉਹਨਾਂ ਨੂੰ ਨਾਲ ਲੈ ਕੇ ਜਾਣਾ ਤੇ ਨਾਲ ਲੈ ਕੇ ਚੱਲਦੇ ਹਾਂ ਬਠਿੰਡੇ, ਫਿਰ ਤੁਹਾਨੂੰ ਘੁਮਾਉਂਦੇ ਹਾਂ ਬਠਿੰਡਾ ਸ਼ਹਿਰ। ਤੇ ਆ ਫਰੀਦਕੋਟ ਸ਼ਹਿਰ 'ਚ ਆਪਾਂ ਖੜੇ ਹਾਂ ਕੋਟਕਪੂਰਾ ਰੋਡ ਤੇ ਜੀ।
ਤੇ ਵਾਈਪਰ ਚਲਾ ਦੇਣਾ ਤੇ ਸੌਖੇ ਫੇਰ ਲੰਮੀ ਬਣ ਜਾਂਦੇ।
ਮੀਂਹ ਆ ਗਿਆ ਵੀ ਬਠਿੰਡੇ ਸ਼ਹਿਰ 'ਚ, ਐ ਨਾ ਹੋਵੇ ਕਿਤੇ ਮੀਂਹ ਦੇ ਕਾਰਨ ਤੇ ਸਾਰਾ ਘੁੰਮਣਾ ਫਿਰਨਾ ਰਹਿ ਜੇ।
ਕਿਸੇ ਨੂੰ ਪੁੱਛ ਕੇ
ਬੜਾ ਫਰੂਟ ਖਾਣਾ ਪਿਆ ਵੀ।
ਤੇ ਤੇਰੇ ਵੇਖੀ ਛਿੱਤਰ ਪੈਂਦੇ। ਹੁਣ ਮੈਂ ਇੱਕ ਸੌ ਸੱਤਰ ਡਾਲਰ ਦੇ ਆਇਆ, ਹੁਣ ਬੰਨ ਗਏ। ਮੈਂ ਕਿਹਾ ਬੰਨ ਗਏ ਤਾਂ ਵੇਖੀ ਜਾਈਂ, ਖੜ ਜਾ, ਮੈਂ ਤੇਰੇ ਪਿਓ ਨੂੰ ਫੋਨ ਕਰ।
ਕੀ ਬਣਾਉਣਾ, ਕੀ ਕਹਿੰਦਾ?
ਐ ਟੈਟੂ
ਟੈਟੂ ਬਣਾਉਣਾ। ਅੱਛਾ,
ਤੇ ਫੇਰ ਦੂਜਾ ਮੈਂ ਇੱਕ ਸੌ ਸੱਤਰ
ਹਨੂੰਮਾਨ ਚੌਂਕ ਹੈ ਬਠਿੰਡੇ ਦਾ, ਬਹੁਤ ਵੱਡੀ ਮੂਰਤੀ ਬਣੀ ਹੈ ਹਨੂੰਮਾਨ ਦੀ, ਬਹੁਤ ਮਸ਼ਹੂਰ ਚੌਂਕ ਹੈ ਇਹ ਹਨੂੰਮਾਨ ਚੌਂਕ ਬਠਿੰਡਾ। ਅੱਛਾ, ਇਹ ਵੀ ਗੱਲ ਹੈਗੀ ਹੈ। ਐ ਨਾ ਵਲੌਗ ਬਣਾਉਂਦਾ ਮੈਂ ਫੋਨ ਖਿੱਚ ਕੇ ਤੇ ਉਹ ਜਾਵੇ। ਰਸ਼ ਬਹੁਤ ਆ, ਮੀਂਹ ਪੈਣ ਲੱਗ ਗਿਆ ਬਈ। ਤੇ ਗੱਡੀ ਦਿੱਤੀ ਲਾ ਆਪਾਂ ਇੱਥੇ ਕਰਕੇ ਪਹੁੰਚ ਗਏ ਬਠਿੰਡਾ ਸ਼ਹਿਰ। ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਹਾਲੇ ਦੀਦੀ ਨੇ ਖੜੇ ਆ। ਹਾਏ ਆਹ ਦੇਖੋ, ਮਿੰਨੀ ਮਿੰਨੀ ਬਾਰਿਸ਼ ਵੀ ਪਈ ਜਾਂਦੀ ਆ ਜੀ। ਬਾਰਿਸ਼ ਦੇ ਵਿੱਚ ਵਲੌਗ ਵੀ ਬਣਾਉਣਾ ਪੈਣਾ ਤੇ ਜ਼ਰੂਰੀ ਵੀ ਹੈ, ਕਿਉਂਕਿ ਵਲੌਗ ਬਣਾਉਣ ਲਈ ਆਪਾਂ ਬਠਿੰਡਾ ਸ਼ਹਿਰ 'ਚ ਆਏ ਆ। ਚਲੋ ਬਾਰਿਸ਼ ਵੇਹਣੇ ਕਿੰਨੀ ਕੁ ਆ, ਵੈਸੇ ਤਾਂ ਮਾਲ ਮੂਲ ਜਾਣਾ, ਉੱਥੇ ਵੇਖ ਲਾਂਗੇ ਕੀ ਹਿਸਾਬ ਕਿਤਾਬ ਆ, ਹਨਾ।
ਆਪਾਂ ਆ ਗਏ ਆ ਮਾਲ ਰੋਡ ਤੇ ਬਾਈ, ਮਾਲ ਰੋਡ ਤੇ ਆ ਗਏ ਆ ਤੇ ਮਾਲ ਰੋਡ ਤੇ ਆਪਾਂ ਇੱਥੋਂ ਕਰਦੇ ਆ ਸ਼ੁਰੂ। ਆਪਾਂ ਹੌਲੀ ਹੌਲੀ ਘੁੰਮਣ ਫਿਰਨ ਦਾ ਬਣਾਉਂਦੇ ਪ੍ਰੋਗਰਾਮ। ਅੱਗੇ ਚੱਲਦੇ ਆ, ਦੀਦੀ ਨਹੀਂ ਉਹ ਅੱਗੇ ਜਾ ਕੇ ਖੜ ਗਏ ਆ। ਮੈਨੇ ਪਹਿਲਾਂ ਕਿੱਥੇ ਜਾਣਾ ਬਈ? ਬਹੁਤ ਸੋਹਣਾ ਸ਼ਹਿਰ ਆ ਬਠਿੰਡਾ, ਕਹਿੰਦੇ ਬਾਦਲਾਂ ਨੇ ਸਿਰਾ ਹੀ ਕਰਾਤਾ। ਸੂਟਾਂ ਵਾਲੇ ਸ਼ੋਰੂਮ 'ਚ ਆ ਗਏ, ਇੱਥੇ ਬਹੁਤ ਸੋਹਣੇ ਆ ਯਾਰ। ਬਠਿੰਡਾ ਸ਼ਹਿਰ ਦਾ ਬਾ ਕਮਾਲ ਆ, ਸਾਰੇ ਬ੍ਰਾਂਡ ਮਿਲ ਜਾਂਦੇ ਦੇਖੋ ਤੇ ਸ਼ੂਜ਼ ਦੇ। ਅੱਗੇ ਤੁਹਾਨੂੰ ਦਿਖਾਈ ਜਾਂਦੇ ਹੌਲੀ ਹੌਲੀ। ਮੁਫਤੀ ਦਾ ਸ਼ੋਰੂਮ, ਲਿਵਰਪੂਲ, ਵੱਖਰੇ ਵੱਖਰੇ ਆ, ਤੁਹਾਨੂੰ ਸਾਰੇ ਦਿਖਾਉਣੇ ਆ ਆਪਾਂ। ਆ ਜਾਓ। ਲਓ ਜੀ, ਪਹਿਲਾਂ ਭਾਜੀ ਹੁਣ ਕਹਿੰਦੇ ਕਹਿੰਦੇ ਖਾਣੇ ਆਪਾਂ ਕੁਲਚੇ, ਆਪਾਂ ਕੁਲਚਾ ਲੱਭਦੇ ਆ ਪਹਿਲਾਂ। ਕੁਲਚਾ ਲੱਭ ਕੇ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਕੁਲਚੇ ਲੱਭ ਕੇ ਤੇ ਆਪਾਂ ਖਾ ਕੇ ਕੁਲਚਾ ਫੇਰ ਬਣਾਉਂਦੇ ਆ ਵੀਡੀਓ। ਇੱਥੇ ਜਾਣਾ ਸ਼ੋਰੂਮ 'ਚ, ਆ ਜਾਓ, ਕੁਲਚਾ ਲੱਭਦੇ ਪਹਿਲਾਂ। ਜਿਹੜਾ ਮਾਲ ਰੋਡ ਹੈ ਸਾਰਾ ਬਹੁਤ ਮਸ਼ਹੂਰ ਆ, ਤੁਹਾਨੂੰ ਪਤਾ ਹੀ ਹੈ। ਇਹ ਸਕੈਚਰ ਆਇਆ ਭਾਈ ਤੁਹਾਡਾ। ਸਕੈਚਰ ਵੇਖਣਾ ਕੋਈ ਸ਼ੂਸ਼ਾ ਭਾਈ? ਹਾਈ ਆਹ ਦੇਖੋ ਸਕੈਚਰ ਤੇ ਸਾਰੇ ਯਾਰ ਇਹ ਬ੍ਰਾਂਡ ਮਿਲ ਜਾਂਦੇ, ਟੋਟਲੀ ਬ੍ਰਾਂਡ ਮਿਲ ਜਾਂਦੇ ਇੱਥੇ, ਜਿਹੜਾ ਬ੍ਰਾਂਡ ਮਰਜ਼ੀ ਲੈ ਲਓ। ਇਹ ਸ਼ਾਪਿੰਗ ਆਪਾਂ ਇੱਥੋਂ ਹੀ ਕਰਦੇ ਹੁੰਦੇ ਆ, ਇੱਥੋਂ ਹੀ ਕਰਦੇ ਹੁੰਦੇ ਸ਼ਾਪਿੰਗ ਜ਼ਿਆਦਾਤਰ। ਜਦੋਂ ਬਾਹਰ ਗਿਆ ਜਰਮਨ ਮੈਂ, ਉਦੋਂ ਵੀ ਸ਼ਾਪਿੰਗ ਇੱਥੋਂ ਕਰਕੇ ਗਿਆ ਸੀਗਾ। ਤੇ ਹੁਣ ਵੀ ਅੱਜ ਕੋਈ ਨਾ ਕੁਛ ਲੈਣੇ ਆ। ਭਾਜੀ ਹੁਣੀ ਵੀ ਕਹਿੰਦੇ ਕੋਈ ਨਾ ਕੋਈ ਖਰੀਦਾਂਗੇ ਜ਼ਰੂਰ, ਆਪਾਂ ਆਏ ਤਾਂ ਅੱਜ ਹੈਗੇ ਹੀ ਆ। ਭਾਈ ਜਾ ਰਹੇ ਆ, ਭਾਜੀ ਕਹਿੰਦੇ ਪਹਿਲਾਂ ਲੱਭਣਾ ਕੁਲਚੇ ਵਾਲਾ, ਆਪਾਂ ਕੁਲਚਾ ਖਾਣਾ, ਭੁੱਖ ਬੜੀ ਲੱਗੀ ਜੋਰਾਂ ਦੀ। ਭਾਈ ਕੀ ਕਹਿੰਦਾ ਕੁਲਚਾ ਕਿੱਥੇ ਆ? ਉਹ ਕਹਿੰਦਾ
ਉਹ ਨਾ ਇੱਥੇ ਤਾਂ ਨਹੀਂ ਗਾ ਯਾਰ, ਗਾਂ ਵੇਖੀ
ਆਇਆ ਨਹੀਂ ਹਜੇ, ਜਿਹੜਾ ਆਇਆ ਨੂੰ ਅੱਗੇ ਨਾ ਹੋਵੇ।
ਉਹ ਨਾ ਇੱਥੇ ਤਾਂ ਨਹੀਂ ਗਾ। ਆਪਾਂ ਉਹ
ਲੱਭਣਾ ਹੈਗਾ ਹੀ ਆਪਾਂ ਕੁਲਚੇ ਵਾਲਾ, ਕੁਲਚੇ ਬੜੇ ਸਵਾਦ ਹੁੰਦੇ ਨਾ ਉਹਦੇ।
ਆ ਬਾਰਾਂ ਵਜੇ ਲੇਟ ਹੀ ਹੁੰਦਾ ਨਾ।
ਹਾਂ ਜੀ, ਹੁਣ ਤਾਂ ਟਾਈਮ ਵਾਹਵਾ ਹੋ ਗਿਆ, ਚਲੋ ਲੱਭਦੇ ਹਾਂ ਆਪਾਂ। ਆਜੋ। ਆ ਕਾਰ ਪਾਰਕਿੰਗ ਇੱਥੇ, ਕਾਰ ਤਾਂ ਇੱਥੇ ਲਾ ਸਕਦੇ ਭਾਜੀ ਹਨਾ।
ਹੈਂ,
ਕਾਰ ਪਾਰਕਿੰਗ ਇੱਥੇ ਮੈਂ ਘੈਂਟ ਬਣੀ ਵੀ ਯਾਰ, ਦੇਖੋ ਸਾਰੀ ਕਾਰ ਪਾਰਕਿੰਗ ਕਿੱਡੀ ਵੱਡੀ ਬਈ, ਕਿਆ ਬਾਤ ਹੈ। ਉਹ ਸਾਰੀ ਕਾਰ ਪਾਰਕਿੰਗ ਹੀ ਆ।
ਉਹ ਕਾਰ ਪਾਰਕ ਇੱਥੇ ਨਾ ਕਾਰ ਲਾ।
ਨਹੀਂ ਹੁਣ ਰਹਿਣ ਦੋ, ਹੁਣ ਬਹੁਤ ਦੂਰ ਆ ਗਏ ਆਪਾਂ, ਹੁਣ ਛੱਡੋ ਪਰੇ, ਫੇਰ ਹੁਣ ਪਤਾ ਲੱਗਾ ਅੱਗੇ ਤੋਂ ਲਾ ਲਿਆ ਕਰਾਂਗੇ ਇੱਥੇ। ਪਹਿਲਾਂ ਆਪਾਂ ਚੱਲੇ ਜੀ ਏਸੀ ਮਾਰਕੀਟ, ਏਸੀ ਮਾਰਕੀਟ ਦੇਖਦੇ ਆ ਪਹਿਲਾਂ। ਦੀਦੀ ਨਹੀਂ ਕਹਿੰਦੇ ਪਹਿਲਾਂ ਘੁੰਮਣੀ ਆ ਏਸੀ ਮਾਰਕੀਟ, ਆਪਾਂ ਏਸੀ ਮਾਰਕੀਟ ਚੱਲੇ ਪਹਿਲਾਂ। ਏਸੀ ਮਾਰਕੀਟ ਤੁਸੀਂ ਕਿੱਥੇ ਰੁਕੋਗੇ? ਤੁਸੀਂ ਚੱਲ ਕੱਢ ਲਓ ਕਿਹੜਾ। ਉਹ ਕਹਿੰਦੇ ਤੁਸੀਂ ਵੇਖੋ, ਆਪਾਂ ਏਸੀ ਮਾਰਕੀਟ ਵੇਖ ਕੇ ਆਉਣੇ, ਏਸੀ ਮਾਰਕੀਟ ਚੱਲਦੇ ਆ, ਆਜੋ।
ਉਹਨਾਂ ਸ਼ਹਿਰ ਆ ਇਹ ਬਠਿੰਡਾ, ਆਪਾਂ ਨੂੰ ਪਸੰਦ। ਆਪਾਂ ਲੁਧਿਆਣੇ ਦੀ ਬਜਾਏ ਲੁਧਿਆਣਾ ਹਰ ਥਾਂ ਤੇ ਠੀਕ ਆ, ਪਰ ਆਪਾਂ ਵੈਸੇ ਬਠਿੰਡੇ ਹੀ ਆਪਾਂ ਜ਼ਿਆਦਾ ਘੁੰਮਣ ਲਈ ਆਈਦਾ, ਸ਼ਾਪਿੰਗ ਕਰਨ ਲਈ। ਆਪਾਂ ਆ ਗਏ ਜੀ ਏਸੀ ਮਾਰਕੀਟ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਵਿੱਚ ਜਾ ਕੇ ਏਸੀ ਮਾਰਕੀਟ। ਕਹਿੰਦੇ ਆਹੀ ਹੈ ਬਾਈ, ਕਹਿੰਦੇ ਬਾਈਆਂ ਤੋਂ ਪੁੱਛਿਆ ਸੀ ਆਪਾਂ ਇਹਨਾਂ ਦਾ ਵਿਚਾਰਿਆਂ ਦਾ, ਕਹਿੰਦੇ ਆਹੀ ਹੈ, ਕਹਿੰਦੇ ਏਸੀ ਮਾਰਕੀਟ। ਸਾਰਾ ਕੰਮ ਆ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ? ਠੀਕ, ਵਧੀਆ, ਠੀਕ ਠਾਕ। ਇਹ ਏਸੀ ਮਾਰਕੀਟ ਆ ਜੀ, ਸ਼ੂ ਸਾਰਾ ਬ੍ਰਾਂਡ ਬਹੁਤ ਸਾਰਾ ਪਿਆ ਇੱਥੇ। ਆਹ ਮਾਰਕੀਟ ਪਤਾ ਨਹੀਂ ਕਿਹੜੀ ਮਾਰਕੀਟ ਆ, ਕਿਹੜਾ ਬਾਜ਼ਾਰ ਆ ਇਹ? ਧੋਬੀ ਬਾਜ਼ਾਰ, ਧੋਬੀ ਬਾਜ਼ਾਰ ਆਈ ਕਹਿੰਦੇ। ਦੀਦੀ ਨਹੀਂ ਵਾਹਵਾ ਆਉਂਦੇ ਰਹਿੰਦੇ, ਇਹਨਾਂ ਨੂੰ ਪਤਾ ਵਾਹਵਾ। ਮੇਰੇ ਨਾਲ ਬੈਲੀ ਢਾਈ ਸੌ ਰੁਪਏ ਦੀ ਆ। ਬਾਈ ਘੁੰਮਣ ਵਾਲਾ ਸ਼ਹਿਰ ਬਠਿੰਡਾ। ਯਾਰ ਸਮਝ ਨਹੀਂ ਆ ਰਹੀ ਕਿਹੜੇ ਕਿਹੜੇ ਸ਼ਾਟ ਲਵਾਂ, ਸਾਰੀਆਂ ਚੀਜ਼ਾਂ ਬਾ ਕਮਾਲ ਨੇ। ਕਹਿੰਦੇ ਲੱਛੇ ਖਾਣੇ, ਲੱਛੇ ਮਿਲ ਜਾਣਗੇ। ਅਵੰਸ਼ ਦੇ ਖੇਡਾਂ ਪਈਆਂ। ਹਜੇ ਤੱਕ ਲਿਆ ਆਪਾਂ ਕੁਛ ਨਹੀਂ, ਹਜੇ ਤੱਕ ਘੁੰਮੀ ਫਿਰੀ ਜਾਂਦੇ ਆ। ਮੈਂ ਤੁਹਾਨੂੰ ਤੁਹਾਨੂੰ ਸਾਰਾ ਸ਼ਹਿਰ ਦਿਖਾਈਏ। ਮੈਂ ਤਾਂ ਐਂ ਲੱਗਦਾ ਜਿਵੇਂ ਮੈਂ ਸਪੇਨ ਚ ਦੁਬਾਰਾ ਆ ਗਿਆ ਨਾ, ਸਪੇਨ ਚ ਘੁੰਮਣ ਗਏ, ਸਪੇਨ ਚ ਵੀ ਐਂ ਸੀ ਸਿਸਟਮ, ਬਿਲਡਿੰਗਾਂ ਬੁਲਡਿੰਗਾਂ ਹੀ ਬਹੁਤ ਸੋਹਣੀਆਂ ਬਣੀਆਂ ਸੀਗੀਆਂ ਤੇ ਸਪੇਨ ਵਾਲਾ ਸਿਸਟਮ ਹੀ ਯਾਦ ਆ ਜਾਂਦਾ ਮੈਨੂੰ ਤਾਂ। ਬਾਹਰ ਵੀ ਇਦਾਂ ਹੀ ਬਿਲਡਿੰਗਾਂ ਬਹੁਤ ਸੋਹਣੇ, ਖੁੱਲੇ ਖੁੱਲੇ ਥਾਂ ਸੀਗੇ। ਗਲਤੀ ਕਰ ਲਈ ਸਪੇਨ ਜਦੋਂ ਬਾਹਰ ਤੇ ਬਾਹਲੀ ਵੀਡੀਓ ਬੜੀ ਨਹੀਂ ਬਣਾਈ ਗਈ, ਨਹੀਂ ਤੁਹਾਨੂੰ ਉਹ ਵੀ ਦਿਖਾਉਣੀ ਸੀ। ਚਲੋ ਜਦੋਂ ਆਪਾਂ ਹੁਣ ਘੁੰਮਣ ਜਾਵਾਂਗੇ ਤੇ ਬਾਬੇ ਕਿਰਪਾ ਨਾਲ ਫੇਰ ਤੁਹਾਨੂੰ ਦਿਖਾਵਾਂਗੇ ਘੁੰਮ ਕੇ। ਬਾਹਰਲੇ ਮੁਲਕ ਵੀ ਜਾਵਾਂਗੇ ਬਾਬੇ ਦੀ ਕਿਰਪਾ ਨਾਲ ਆਪਾਂ, ਫੇਰ ਉੱਥੇ ਵੀ ਵਲੌਗ ਬਣਾ ਕੇ ਲਿਆਵਾਂਗੇ ਆਪਾਂ। ਆਓ ਚੱਲਦੇ ਅੱਗੇ। ਬਹੁਤ ਸੋਹਣਾ ਸ਼ਹਿਰ ਆ ਬਾਈ। ਸਤਿ ਸ਼੍ਰੀ ਅਕਾਲ ਸਰ। ਆਦੇ ਆ ਗੋਥੀ ਗੋਠੀ, ਇਹ ਸ਼ਾਪ ਬਹੁਤ ਮਸ਼ਹੂਰ ਆ ਲੇਡੀਜ਼ ਕੱਪੜਿਆਂ ਦੀ। ਉਹ ਭੀੜ ਕਿੰਨੀ ਆ, ਤੁਹਾਨੂੰ ਅੰਦਰ ਹੀ ਦਿਖਾਉਂਦੇ ਆ। ਕਹਿੰਦੇ ਇਹ ਬੜਾ ਮਸ਼ਹੂਰ ਆ, ਲੇਡੀਜ਼ ਦਾ ਹੜ੍ਹ ਆਇਆ ਪੈਣਾ ਇੱਥੇ। ਬਾਈ ਕਾਫੀ ਵੀ ਪਿਆਉਣਗੇ ਆਪਾਂ ਨੂੰ ਇੱਥੇ। ਰਸ਼ ਬਹੁਤ ਜ਼ਿਆਦਾ ਆ, ਬਹੁਤ ਰਸ਼ ਆ ਬਾਈ ਗੋਠੀ ਵਾਲਿਆਂ ਦੇ। ਗੋਠੀ ਗੋਠੀ ਵਾਲਿਆਂ ਦਾ ਆਪਾਂ ਗਏ ਨਿਕਲ, ਉੱਥੇ ਸੂਟ ਸਾਡੇ ਪਸੰਦ ਨਹੀਂ ਆਏ ਦੀਦੀ ਵਾਲੇ, ਤੇ ਬਾਰਿਸ਼ ਫੇਰ ਹੋ ਗਈ ਹੈ ਸ਼ੁਰੂ ਤੇ ਕਣੀਆਂ ਕੁਣੀਆਂ ਪਈ ਜਾਂਦੀਆਂ। ਆਪਾਂ ਹੋਰ ਕਿਤੇ ਚੱਲਦੇ ਹਾਂ ਹੁਣ, ਤੁਹਾਨੂੰ ਦਿਖਾਉਂਦੇ ਹਾਂ ਹੋਰ ਕਿਤੇ ਜਾ ਕੇ ਦੋਸਤੋ। ਬਣੇ ਰਹੋ ਵਲੌਗ ਦੇ ਵਿੱਚ, ਵਲੌਗ ਬਹੁਤ ਘੈਂਟ ਹੋਣਗਾ। ਕੱਪੜੇ ਤਾਂ ਨਹੀਂ ਆਏ ਪਸੰਦ ਆਪਣੇ, ਤੇ ਆਪਾਂ ਹੁਣ ਪਹਿਲਾਂ ਖਾਣ ਨੂੰ ਲੱਭਦੇ ਹਾਂ। ਦੀਦੀ ਨੂੰ ਕਹਿੰਦੇ ਭੁੱਖ ਬਹੁਤ ਲੱਗੀ ਆ, ਕੋਈ ਖਾਣ ਨੂੰ ਚੰਗੀ ਚੀਜ਼ ਹੋਟਲ ਜਾਂ ਕੋਈ ਚੀਜ਼ ਲੱਭ ਕੇ ਤੇ ਪਹਿਲਾਂ ਪੇਟ ਪੂਜਾ ਕਰਦੇ ਹਾਂ, ਫੇਰ ਕਰਦੇ ਹਾਂ ਕੰਮ ਦੂਜਾ। ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਕੀ ਖਾਣਾ ਆਪਾਂ। ਭੁੱਖ ਲੱਗੇ ਬਹੁਤ ਜ਼ਿਆਦਾ ਤੁਰ ਤੁਰ ਕੇ ਹੁਣ। ਆ ਜਾਓ ਯਾਰ, ਵੀਡੀਓ ਬਣਾਉਣੀ ਭੁੱਲ ਗਏ। ਬਾਈ ਦੇ ਗੋਲ ਗੱਪੇ ਲੈ ਖਾ, ਬਾਈ ਦੇ ਗੋਲ ਗੱਪੇ ਬਹੁਤ ਸਵਾਦ ਆ। ਇਹ ਕਿੱਥੇ ਖੜਦਾ ਬਾਈ? ਸਕੈਚਰ ਵਾਲਾ ਸ਼ੋਰੂਮ 'ਤੇ ਖੜਦਾ ਬਾਈ। ਯਾਰ ਗੋਲ ਗੱਪੇ ਤੇਰੇ ਸਿਰਾ ਸੀ ਬਾਈ, ਬਹੁਤ ਟੇਸਟ ਲੱਗਿਆ। ਪੇਟ ਪੂਜਾ ਥੋੜੀ ਕਰ ਲਈ ਆਪਾਂ, ਹੁਣ ਅੱਗੇ ਵਣੇ ਕੋਈ ਹੋਰ ਸ਼ੋਰ ਸ਼ੋਰੂਮ ਵਗੈਰਾ ਆਪਾਂ। ਆ ਜਾਓ। ਆਪਾਂ ਇਸੇ ਲਵਾਈਸ ਦੇ ਸ਼ੋਰੂਮ ਤੇ ਭਾਈ ਨੇ ਲੈਣੀ ਸ਼ਰਟ ਆ, ਪਰ ਭਾਈ ਨੂੰ ਸ਼ਰਟ ਆਈ ਨਹੀਂ ਪਸੰਦ, ਤੇ ਆਪਾਂ ਲਵਾਈਸ ਤੋਂ ਚੱਲੇ ਹਾਂ ਨਿਕਲ ਹੁਣ। ਤਾਂ ਹੋਰ ਪਾਸੇ ਚੱਲਦੇ ਹਾਂ, ਹੋਰ ਚੀਜ਼ਾਂ ਲੈਂਦੇ ਹਾਂ। ਤੇ ਦੋਸਤੋ ਆਹ ਦੀਦੀ ਉਹਨਾਂ ਨੇ ਕੁਝ ਲੈ ਲਿਆ ਥੋੜਾ ਜਿਹਾ, ਤੇ ਆਪਾਂ ਇਸ ਪਾਰਟ ਦਾ ਆਪਾਂ ਐਂਡ ਕਰਦੇ ਇੱਥੇ, ਵਲੌਗ ਵਾਲਾ ਲੰਮਾ ਨਹੀਂ ਕਰਨਾ। ਦੂਸਰੇ ਵਲੌਗ 'ਚ ਇਹ ਬਠਿੰਡੇ ਸ਼ਹਿਰ ਦਾ ਦੂਸਰਾ ਪਾਰਟ ਬਣਾਵਾਂਗੇ ਆਪਾਂ। ਤੇ ਚਲੋ, ਜੇ ਤੁਹਾਨੂੰ ਵਲੌਗ ਪਸੰਦ ਆਇਆ, ਵੀਡੀਓ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਨੈਕਸਟ ਪਾਰਟ ਜ਼ਰੂਰ ਦੇਖਿਓ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।